ਮੈਂ ਤੁਹਾਡਾ ਆਪਣਾ Jagwinder Singh vlog. ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਵੀਰ ਭਰਾ ਸਾਰੇ ਵਧੀਆ ਹੋਣਗੇ। ਤੇ ਤੜਕੇ ਤੜਕੇ ਉੱਠੇ ਆ ਤੇ ਵੀਰੇ ਮਿਹਨਤ ਵੀ ਲਾਈ ਐ, ਸਪਾਟੇ ਮਾਰੇ ਨੇ। ਤੇ ਸਵੇਰ ਸਵੇਰ ਦਾ ਟਾਈਮ ਇਹੀ ਹੈ, ਆਪਣੀ ਟ੍ਰੇਨਿੰਗ ਜਾਰੀ ਰੱਖਿਆ ਕਰੋ। ਜਿਹੜੇ ਵੀਰ ਸਾਡੇ ਕਬੱਡੀ ਖੇਡਦੇ, ਜਿੰਨੇ ਵੀ ਵੀਰ ਹੁੰਦੇ ਨੇ ਨਾ, ਉਹਨਾਂ ਲਈ ਸਵੇਰ ਬਹੁਤ ਅੱਛੀ ਹੁੰਦੀ ਹੈ, ਕਿਉਂਕਿ ਜਿਹਨੇ ਤੜਕੇ ਤੜਕੇ ਮਿਹਨਤ ਨਹੀਂ ਨਾ ਕਰਨੀ ਤੇ ਉਹਨੇ ਕਾਮਯਾਬ ਵੀ ਨਹੀਂ ਉਹ ਬੰਦਾ ਹੁੰਦਾ। ਜਿਹੜਾ ਤੜਕੇ ਮਿਹਨਤ ਕਰਦਾ, ਨਾਲੇ ਥੋੜਾ ਸ਼ੋਰਾ ਫਰੈਸ਼ ਹੋ ਜਾਂਦਾ ਬੰਦਾ ਤੇ ਨਾਲ ਬੰਦਾ ਸਹੀ ਰਹਿੰਦਾ। ਤੇ ਤੁਹਾਨੂੰ ਜਿੱਦਾਂ ਕਿ ਪਤਾ ਹੈ, ਅਸੀਂ 565 ਚ ਚੱਲੇ ਆ ਹੁਣ ਪਿੰਡ ਪੱਠੇ ਲੈਣ। ਤੇ ਉਹ ਚੈੱਕ ਕਰ ਲਓ, ਇਹ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਨਾ। ਜ਼ੂਮ ਤੇ ਹੋਣਾ ਨਹੀਂ ਹੈ, ਪਰ ਬਾਬਾ ਜੀ ਪਿੱਛੇ ਆਂਦੇ ਪਏ ਨੇ। ਤੇ ਬਾਬਾ ਜੀ ਨੂੰ ਵੀ ਬੜੀ ਸਵੇਰ ਸਵੇਰ ਉਠਵਾ ਦਿੱਤਾ ਸੀ, ਉੱਠੋ ਪੱਠੇ ਲੈਣ ਚੱਲੀਏ। ਤੇ ਮੈਂ ਕਿਹਾ ਬਾਬਾ ਜੀ ਬਸ ਰੈਸਟ ਕਰਨਗੇ, ਉੱਥੇ ਬਹਿਣਗੇ ਤੇ ਅਸੀਂ ਪੱਠੇ ਵੱਢਾਂਗੇ ਬਸ। ਤੇ ਆਹ ਚੈੱਕ ਕਰ ਸਕਦੇ ਜੇ, ਬਾਬਾ ਜੀ ਆਂਦੇ ਪਏ। ਬਾਬਾ ਜੀ, ਕਿੱਥੋਂ ਤੁਰੇ ਜੇ? 5 ਵਜੇ ਉੱਠੇ ਨਾ, ਤੇ ਹੁਣ ਆਂਦੇ ਪਏ ਜੇ ਤੁਸੀਂ। ਤੇ ਖੋਤੀ ਸਹੀ ਤੁਰਦੀ ਪਈ ਐ ਕਿ ਹੌਲੀ ਤੁਰਦੀ ਪਈ ਐ?